ਪੰਜਾਬ ਸਰਕਾਰ, ਸਾਡਾ ਇੱਕੋ ਹੀ ਨਾਅਰਾ, ਸਾਡਾ ਇੱਕੋ ਹੀ ਨਾਅਰਾ, ਸਾਡਾ ਹੱਕ, ਸਾਡਾ ਹੱਕ। ਫੈਕਟਰੀ ਮਾਲਕ, ਸਾਡਾ ਇੱਕੋ ਹੀ ਨਾਅਰਾ, ਸਾਡਾ ਇੱਕੋ ਹੀ ਨਾਅਰਾ, ਪੰਜਾਬ ਸਰਕਾਰ। ਸਾਨੂੰ
ਬਾਬਾ ਜੀ, ਕੀ ਮਸਲਾ? ਅੱਜ ਕਾਫੀ ਦਿਨ ਹੋ ਗਏ ਧਰਨੇ ਤੇ ਬੈਠੇ ਆ।
ਹਾਂਜੀ।
ਕਿਸ ਤਰ੍ਹਾਂ ਦੀ ਮੰਗ ਹੈ? ਕੋਈ ਪ੍ਰਸ਼ਾਸਨ ਸੁਣਦਾ ਕਿ ਨਹੀਂ ਸੁਣਦਾ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਮਾਲੂ ਜੋ ਰਾਮਾ ਮੰਡੀ ਕੋਲੇ ਹੈ, ਤਲਵੰਡੀ ਤਹਿਸੀਲ ਦੇ ਵਿੱਚ ਇਹ ਪਿੰਡ ਪੈਂਦਾ ਹੈ। ਤੇ ਇੱਥੇ ਜਿਹੜਾ ਸਰਕਾਰ ਨੇ ਕਿ ਏਰੀਏ ਨੂੰ ਇੰਡਸਟਰੀ ਮਹਿਕਮਾ ਅਲਾਟ ਕੀਤਾ ਕੁਛ ਕੁ, ਪਰ ਇਹਦੇ ਵਿੱਚ ਹੋਰ ਵੀ ਫੈਕਟਰੀਆਂ ਬਹੁਤ ਲੱਗੀਆਂ ਇੱਥੇ, ਪਰ ਉਹਨਾਂ ਦਾ ਕੋਈ ਇੰਨਾ ਪ੍ਰਦੂਸ਼ਣ ਨਹੀਂ ਹੈ। ਪਰ ਇੱਕ ਇਹ ਇਹੋ ਜਿਹੀ ਫੈਕਟਰੀ ਲੱਗੀ ਹੈ ਜਿਹਦੇ ਵਿੱਚ ਟਾਇਰ ਇਹ ਬਾਹਰੋਂ, ਬਾਹਰਲੇ ਮੁਲਕਾਂ ਚੋਂ ਸਪਲਾਈ ਹੁੰਦੇ ਆ। ਜਿਹੜੇ ਬਾਹਰਲੇ ਮੁਲਕ ਉਹ ਕਿੱਡੇ ਸਿਆਣੇ, ਉਹਨਾਂ ਨੇ ਆਪਦੇ ਮੁਲਕਾਂ 'ਚ ਫੈਕਟਰੀਆਂ ਲਾਈਆਂ ਹੀ ਨਹੀਂ, ਤਾਂ ਕਿ ਟਾਇਰ ਉੱਧਰੋਂ ਸਸਤੇ ਲਿਆ ਕੇ ਇੱਥੇ ਨੇ ਇੱਕ ਟਾਇਰਾਂ ਦੀ ਫੈਕਟਰੀ ਲਾਈ ਹੈ ਜਿਹੜੀ ਲਾਲੇ ਨੇ, ਸੇਠ ਨੇ ਕੋਈ ਵੀ। ਇਹ ਜਿਹੜਾ ਇਸ ਫੈਕਟਰੀ ਦਾ ਮਾਲਕ ਆ, ਉਹ ਰਾਮੇ ਮੰਡੀ ਦਾ ਹੈ। ਪਰ ਇਹਨੇ ਧੋਖੇ 'ਚ ਰੱਖ ਕੇ ਲੋਕਾਂ ਨੂੰ ਇਹ ਵਾਅਦਾ ਕੀਤਾ ਵੀ ਜਿਹੜੀ ਮੈਂ ਫੈਕਟਰੀ ਲਾਉਣੀ ਹੈ ਇੱਥੇ, ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ, ਸਰ੍ਹੋਂ ਨੂੰ ਪੀੜਿਆ ਕਰੂੰ, ਸਰ੍ਹੋਂ ਦਾ ਤੇਲ ਕੱਢਿਆ ਕਰੂੰ। ਪਰ ਪਬਲਿਕ ਨੇ, ਲੋਕਾਂ ਨੇ ਕਿਹਾ, ਚਲੋ ਕੋਈ ਗੱਲ, ਲਾ ਲੈ ਤੂੰ, ਹੋਰ ਵੀ ਇੱਥੇ ਲੱਗੀਆਂ, ਸਪੈਲਰ ਲੱਗੇ ਨੇ ਜਿਹੜੇ ਸਰ੍ਹੋਂ ਦੇ ਤੇਲ ਦੇ, ਤੂੰ ਲਾ ਲੈ। ਪਰ ਇਹਨੇ ਲੋਕਾਂ ਨੂੰ ਹਨੇਰੇ 'ਚ ਰੱਖ ਕੇ ਪਹਿਲਾਂ ਬਾਗਲ ਮਾਰਿਆ, ਫਿਰ ਸ਼ੈੱਡ ਪਾਇਆ, ਫਿਰ ਇਹ ਤੇ ਮਸ਼ੀਨਾਂ ਲਾ ਕੇ ਇਹ ਕਈ ਮਹੀਨਿਆਂ ਤੋਂ ਇਹ ਜਿਹੜੇ ਟਾਇਰ ਆ ਬਾਹਰੋਂ ਲਿਆ ਲਿਆ ਕੇ ਟਰੱਕਾਂ 'ਚ ਤੇ ਉਹਨੂੰ ਇਹਦੇ ਵਿੱਚ ਇਹ ਬੈਲਰਾਂ ਦੇ ਵਿੱਚ ਸਾੜਦੇ ਨੇ, ਫਿਰ ਉਹਦਾ ਤੇਲ ਕੱਢਦੇ ਆ, ਫਿਰ ਉਹਦੀ ਰਾਖ ਬਹੁਤ ਜ਼ਿਆਦਾ ਕਾਲੇ ਰੰਗ ਦੀ ਹੈ ਜਿਹੜੀ ਇਹ ਉੱਡਦੀ ਹੈ ਤੇ ਪੈਂਦੀ ਹੈ, ਉਹਦੇ 'ਚ ਹੋਰ ਕੁਝ ਨਿਕਲਦਾ ਹੈ। ਪਰ ਇਹ ਕੀ ਹੈ, ਵਾਤਾਵਰਨ ਨੂੰ ਪ੍ਰਦੂਸ਼ਿਤ ਬਹੁਤ ਕਰਦਾ ਹੈ। ਜਿਵੇਂ ਤੁਸੀਂ ਥੋੜ੍ਹੀ ਜਿਹੀ ਰਬੜ ਨੂੰ ਅੱਗ ਲਾ ਕੇ ਦੇਖੋ ਤੇ ਉਹਦਾ ਕਿੰਨਾ ਧੂੰਆਂ ਤੇ ਕਿੰਨਾ ਮੁਸ਼ਕ ਮਾਰਦਾ ਉਹਦੇ ਵਿੱਚੋਂ। ਪਰ ਸਰਕਾਰਾਂ ਤਾਂ ਕਹਿੰਦੀਆਂ ਵੀ ਤੁਸੀਂ ਜਿਹੜੇ ਪੋਲੀਥੀਨ ਕਾਗਜ਼ ਨਾ, ਲਿਫਾਫੇ ਆ ਜਿਹੜੇ ਪੰਨੀ ਦੇ ਬਣੇ ਵੇ, ਇਹਨਾਂ ਨੂੰ ਤੁਸੀਂ ਬੰਦ ਕਰੋ, ਇਹ ਪ੍ਰਦੂਸ਼ਣ ਹੁੰਦਾ, ਇਹਦੇ ਨਾਲ ਬਹੁਤ ਨੁਕਸਾਨ ਹੁੰਦਾ ਹੈ। ਪਰ ਜਿਹੜਾ ਬੰਦਾ ਐਡੀ ਫੈਕਟਰੀ ਲਾ ਕੇ ਇੰਨੇ ਟਰੱਕਾਂ ਦੇ ਟਰੱਕ ਟਾਇਰਾਂ ਦੇ ਲਿਆ ਕੇ ਤੇ ਉਹਨਾਂ ਨੂੰ ਬਾਲਦਾ ਹੈ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਨਗਰ ਨੂੰ ਇਹਦੀ ਤਕਲੀਫ ਹੈ। ਸਕੂਲ ਕੋਲੇ ਹੈ, ਕੋਲੇ ਆਬਾਦੀ ਹੈ, ਇਹਨਾਂ ਦੇ ਰਿਸ਼ਤੇਦਾਰ ਆਉਣੋਂ ਹਟ ਗਏ। ਉਹ ਕਹਿੰਦੇ ਵੀ ਆਈਏ ਤਾਂ ਕੀ, ਨਾ ਦਿਨ ਬੈਠ ਸਕਦੇ ਉੱਥੇ, ਰਾਤ ਨੂੰ ਸੌਂ ਨਹੀਂ ਸਕਦੇ, ਬਹੁਤ ਗੰਦੀ ਬਦਬੂ ਆਉਂਦੀ ਹੈ। ਸੋ ਇਹ ਵਾਤਾਵਰਨ ਹੈ ਜਿਹੜਾ ਮਹਾਰਾਜ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦੇਖੋ, ਗੁਰੂ ਸਾਹਿਬ ਨੇ ਪਹਿਲਾਂ ਪਾਣੀ ਦੀ ਗੱਲ ਕੀਤੀ ਹੈ, ਹਵਾ ਦੀ ਗੱਲ ਕੀਤੀ ਹੈ, ਧਰਤੀ ਦੀ ਕੀਤੀ ਹੈ। ਇਹ ਸਾਰੀਆਂ ਗੱਲਾਂ ਜਿੱਥੇ ਪ੍ਰਦੂਸ਼ਿਤ ਹੋ ਰਹੀਆਂ ਹੈ, ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਹੈ, ਤੇ ਇਹ ਤਾਂ ਇੱਕ ਬਹੁਤ ਵੱਡਾ ਹੀ ਪ੍ਰਦੂਸ਼ਣ ਇਹਨੇ ਫੈਲਾਇਆ ਹੋਇਆ ਇਲਾਕੇ ਦੇ ਵਿੱਚ, ਇਸ ਨਗਰ ਦੇ ਵਿੱਚ।
ਕੋਲੇ ਸਾਡਾ ਸਕੂਲ ਹੈ, ਕੋਲੇ ਸਾਡੇ ਘਰ ਨੇ, ਸਾਰਾ ਨਗਰ ਹੈ। ਜੋ 3000 ਵੋਟ ਹੈ, ਉਹ ਬੜੀ ਤੰਗ ਤੇ ਬੜੀ ਪੀੜਤ ਹੈ। ਇਲਾਕੇ ਦੇ ਜਿਹੜੇ ਨੇੜੇ ਨੇੜੇ ਪਿੰਡ ਆ, ਬਾਘਾ ਹੈ, ਬੰਗੀਆਂ ਹੈ ਔਰ ਜੱਜਲ ਹੈ, ਲਾਲਿਆਣਾ ਤੇ ਜਿੰਨੇ ਵੀ ਇਹ ਪਿੰਡ ਨੇੜੇ ਨੇੜੇ ਨਾ, ਅੱਜ ਉਹ ਸਾਰੇ ਮੋਹਤਬਾਰ ਸੱਜਣ ਉਹ ਪਿੰਡਾਂ ਦੇ ਆਏ ਨੇ, ਸਾਰੇ ਸਰਪੰਚ ਆਏ ਨੇ। ਉਹਨਾਂ ਨੇ ਵੀ ਮਤਾ ਪਾਇਆ ਵੀ ਅਸੀਂ ਭਾਈ ਡਟ ਕੇ ਖੜਾਂਗੇ ਸਾਰੇ ਨਗਰ ਤੁਹਾਡੇ ਨਾਲ। ਜਿਹੜਾ ਤੁਸੀਂ ਇੱਕ ਪੌਣ ਪਾਣੀ ਵਾਸਤੇ ਤੇ ਸਿਹਤ ਵਾਸਤੇ ਜੋ ਅਸੀਂ ਸਵਸਥ ਲੈ ਰਹੇ ਹਾਂ, ਉਹਦੇ ਵਿੱਚ ਬਹੁਤ ਵੱਡੀ ਦਿੱਕਤ ਆ ਰਹੀ ਹੈ ਤੇ ਪ੍ਰਦੂਸ਼ਣ ਹੋ ਰਿਹਾ ਹੈ। ਇਹਦੇ ਪਿੱਛੇ ਨਗਰ ਭਾਈ ਧਰਨਾ ਲਾਇਆ ਇਹਨਾਂ ਨੇ, 20 ਦਿਨ ਹੋ ਗਏ ਬੈਠਿਆਂ ਨੂੰ ਇੱਥੇ। ਸੋ ਹਰਿਆਣਾ ਸਾਡੇ ਕੋਲੇ ਹੈ, ਉਹ ਐਨਓਸੀ ਨਹੀਂ ਦਿੰਦਾ, ਉੱਥੇ ਨਹੀਂ ਫੈਕਟਰੀਆਂ ਲੱਗਦੀਆਂ, ਹੋਰ ਕਿਤੇ ਨਹੀਂ ਲੱਗਦੀਆਂ। ਇਹ ਪੰਜਾਬ ਦੇ ਵਿੱਚ ਜਿਹੜਾ ਗੰਦ ਪੈ ਰਿਹਾ, ਇਹਨੂੰ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ, ਮੋਹਤਬਾਰ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਇਸ ਤਹਿਸੀਲ ਦੇ, ਇਸ ਜ਼ਿਲ੍ਹੇ ਦੇ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹਨੂੰ ਦੇਖ ਕੇ ਇਹਨੂੰ ਬੰਦ ਕਰਾਇਆ ਜਾਵੇ। ਇਹ ਪਲਾਂਟ ਨੂੰ ਕਿਤੇ ਦੂਰ ਹੋਰ ਖਾਲੀ ਥਾਵਾਂ 'ਚ ਲਿਜਾ ਕੇ ਲਾ ਲੇ, ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ, ਸੁੱਖ ਸ਼ਾਂਤੀ ਰਵੇ, ਸਾਡੇ ਵਿੱਚ ਇਹ ਸਾਰਾ ਸ਼ਾਸਨ ਬਣਿਆ ਰਵੇ। ਔਰ ਸਾਰਾ ਨਗਰ, ਸਾਰੇ ਨਗਰਾਂ ਦੇ ਸਰਪੰਚ, ਅਸੀਂ ਫੇਰ ਪ੍ਰਯੋਗਤ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਮੋਹਤਬਾਰ ਸੱਜਣਾਂ ਨੂੰ ਵੀ ਇਹਨੂੰ ਰੋਕਿਆ ਜਾਵੇ। ਇੰਨੇ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਨਾਮ ਹੈ?
ਮੈਂ ਪ੍ਰੇਮ ਨੰਬਰਦਾਰ ਪਿੰਡ ਕਮਾਲੂ ਜੀ। ਮੇਰੀ ਮਿਸਿਜ ਮੌਕਾ ਦੀ ਸਰਪੰਚ ਹੈ ਕਰਮਜੀਤ ਕੌਰ। ਮੈਂ ਪਤੀ ਹੋਣ ਦੇ ਨਾਤੇ ਸਾਰੇ ਹੀ ਅੱਜ ਸਾਡੇ ਧਰਨੇ ਤੇ ਸਰਪੰਚ ਸਾਹਿਬਾਨ ਪਹੁੰਚੇ ਹੈ ਆਪਣੇ ਤਲਵੰਡੀ ਸਾਬੋ ਹਲਕੇ ਦੇ ਬਲਾਕ ਦੇ, ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤਾਂ ਅਸੀਂ ਇੱਕ ਇਸ ਮੁੱਦੇ ਤੇ ਖੜੇ ਹਾਂ ਕਿ ਇੱਥੇ ਇੱਕ ਪੋਲੂਸ਼ਨ ਦੀ ਫੈਕਟਰੀ ਲੱਗੀ ਹੈ ਜੋ ਟਾਇਰ ਬਾਲਦੇ ਜੀ। 18/5 ਤੋਂ ਧਰਨਾ ਚੱਲੀ ਜਾਂਦਾ, ਅੱਜ 20ਵਾਂ ਦਿਨ ਹੈ ਜੀ, ਤੇ ਸਾਡੀ ਕਿਸੇ ਨੇ ਅੱਜ ਤੱਕ ਕੋਈ ਸਾਰ ਨਹੀਂ ਲਈ।
ਸਰਕਾਰ ਪ੍ਰਸ਼ਾਸਨ ਨੇ ਨਾ ਪ੍ਰਵਾਨਗੀਆਂ ਦਿੱਤੀਆਂ ਸਾਰੀਆਂ, ਕਹਿੰਦੇ ਪ੍ਰਦੂਸ਼ਣ ਨਹੀਂ ਕਰਦੀ, ਪਰ ਤੁਸੀਂ ਕਿਉਂ ਕਹਿੰਦੇ ਪ੍ਰਦੂਸ਼ਣ ਕਰਦੀ ਹੈ? ਕਿਉਂਕਿ ਸਾਰੇ ਮਹਿਕਮੇ ਨੇ, ਪ੍ਰਦੂਸ਼ਣ ਕੰਟਰੋਲ ਬੋਰਡ ਨੇ, ਹੋਰ ਸਾਰਿਆਂ ਨੇ ਐਨਓਸੀ ਦੇ ਦਿੱਤੀਆਂ।
ਹਾਂਜੀ, ਇਹ ਵੀ ਮਹਿਕਮੇ ਨਾਲ ਗੱਲ ਹੋਈ ਤਾਂ ਡੀਸੀ ਸਾਹਿਬ ਨਾਲ ਵੀ ਹੋਈ। ਉਹ ਕਹਿੰਦੇ ਕੋਈ ਵੀ ਫੈਕਟਰੀ ਹੈ ਜਾਂ ਚੁੱਲ੍ਹੇ 'ਚ ਅੱਗ ਵੀ ਬਾਲਦੇ ਹੋ, ਪ੍ਰਦੂਸ਼ਣ ਦਾ ਧੂੰਆਂ ਤਾਂ ਆਊਗਾ ਹੀ। ਲੇਕਿਨ ਜਿਹੜੇ ਪ੍ਰਦੂਸ਼ਣ ਸਾਡੇ ਇੱਥੇ ਕਰ ਰਹੀ ਹੈ, ਇਹ ਸਿਹਤ ਲਈ ਹਾਨੀਕਾਰਕ ਹੈ। ਸਾਡੇ ਤੋਂ ਇੱਥੇ ਆਸੇ-ਪਾਸੇ ਖੇਤਾਂ 'ਚ ਕੰਮ ਨਹੀਂ ਹੁੰਦਾ, ਘਰ ਬਣੇ ਹੋਏ ਆ, ਢਾਣੀਆਂ, ਉਹਨਾਂ ਦੇ ਘਰਾਂ 'ਚ ਬਦਬੂ ਜਾਂਦੀ ਹੈ। ਬਦਬੂਦਾਰ ਕਾਰਨ ਜਦੋਂ ਆਪਾਂ ਸਾਹ ਲੈਣਾ ਨਹੀਂ ਔਖਾ ਸਮਝਦੇ ਹਾਂ ਤਾਂ ਉਹਨੂੰ ਸਾਨੂੰ ਮੁਸ਼ਕਲ ਆਉਂਦੀ ਹੈ ਉਸ ਚੀਜ਼ ਦੀ। ਅਸੀਂ ਇਸ ਦਾ ਵਿਰੋਧ ਕਰਦੇ ਹਾਂ ਵੀ ਇਹ ਬਦਬੂ ਕਰਕੇ ਇਹ ਫੈਕਟਰੀ ਹੈ, ਜੋ ਹੋਰ ਵੀ ਫੈਕਟਰੀਆਂ ਸਾਡੇ ਅੱਠ ਲੱਗੀਆਂ, ਸਾਨੂੰ ਕਿਸੇ ਦੀ ਕੋਈ ਦਿੱਕਤ ਨਹੀਂ, ਐਸੇ ਦੀ ਸਾਨੂੰ ਜ਼ਿਆਦਾ ਦਿੱਕਤ ਹੋਈ ਹੈ। ਤਾਂ ਸਾਡੇ ਮਤਲਬ ਨਗਰ ਇਕੱਠਾ ਹੋਇਆ ਹੈ। ਅਸੀਂ ਸਾਰੇ ਸਰਪੰਚ ਸਾਹਿਬਾਂ ਨੂੰ ਬੇਨਤੀ ਕਰੀ ਹੈ ਕਿ ਸਾਡੇ ਇਸ ਦੇ ਮਤਲਬ ਪੋਲੂਸ਼ਨ ਕਰ ਰਹੀ ਹੈ, ਪੋਲੂਸ਼ਨ ਦੇ ਵਿਰੋਧ 'ਚ ਆ ਕੇ ਨਾਲ ਖੜੋ। ਇਹ ਸਾਰੇ ਮੇਰੇ ਨਾਲ ਸਰਪੰਚ ਖੜੇ ਹੈ, ਤਾਂ ਅਸੀਂ ਇਸ ਕਰਕੇ ਵਿਰੋਧ ਕਰਦੇ ਹਾਂ ਜੀ ਇਹਦਾ।
ਉਹਨੂੰ 20 ਦਿਨ ਹੋ ਗਏ ਧਰਨਾ ਲਾਓ, ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਹੋਈ?
ਪ੍ਰਸ਼ਾਸਨ ਤਾਂ ਜੀ ਬੁਲਾ ਲੈਂਦਾ, ਤੀਜੇ ਦਿਨ ਉਹ ਆਖਦੇ ਕਹਿੰਦੇ ਵੀ ਐਨਓਸੀਆਂ ਦਿੱਤੀਆਂ ਮਹਿਕਮੇ ਨੇ, ਇਹ ਚੱਲੇਗੀ, ਤੁਸੀਂ ਅਨਲੀਗਲ ਬੈਠੇ ਹੋ ਤੇ ਇੱਥੇ ਖੜੇ ਹੋ ਜਾਓ ਧਰਨੇ ਤੋਂ।
ਚੁੱਕਣ ਦੀ ਕੋਸ਼ਿਸ਼ ਵੀ ਕੀਤੀ ਹੈ ਤਾਂ?
ਹਾਂ, ਇਹ ਪਰਸੋਂ ਸਾਨੂੰ ਸਾਰੇ ਇੱਥੋਂ ਬੀਬੀਆਂ ਨੂੰ, ਮਾਤਾਵਾਂ ਨੂੰ ਸਾਡੀਆਂ ਨੂੰ, 35 ਤੋਂ 40 ਕੁੜੀਆਂ ਸੀਗੀਆਂ ਤੇ ਬਾਕੀ 40 ਤੋਂ 50 ਬੰਦੇ ਲੈ ਗਏ ਪੁਲਿਸ ਚੌਂਕੀ ਰਿਫਾਈਨਰੀ 'ਚ। ਉੱਥੇ ਸ਼ਾਮ ਨੂੰ ਸ਼ਾਮ ਤੱਕ ਬੰਦੀ ਬਣਾ ਕੇ ਰੱਖਿਆ ਜੀ। ਫਿਰ ਕਹਿੰਦੇ ਤੁਹਾਡੀਆਂ ਜ਼ਮਾਨਤਾਂ ਹੋਣਗੀਆਂ। ਉਸ ਤੋਂ ਬਾਅਦ 7 ਵਜੇ ਤੋਂ ਬਾਅਦ, 7:30 ਤੋਂ ਬਾਅਦ ਸਾਰਿਆਂ ਨੂੰ ਬੱਸ ਤੇ ਚੜਾਇਆ, ਇੱਥੇ ਦੁਬਾਰੇ ਫੇਰ ਛੱਡ ਗਏ ਜੀ।
ਹੁਣ ਕੀ ਮੰਗਾ, ਕਦੋਂ ਤੱਕ ਧਰਨਾ ਜਾਰੀ ਰਹੂਗਾ?
ਧਰਨਾ ਤਾਂ ਜਦੋਂ ਤੱਕ ਬੰਦ ਨਹੀਂ ਹੁੰਦੀ, ਜਾਰੀ ਰਹੂਗਾ ਜੀ।